ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੋ ਭੈਣਾਂ ਆਪਣੀਆਂ ਘਰ ਦੇ ਵਿੱਚ ਫਰੀ ਰਹਿੰਦੀਆਂ ਨੇ, ਮਤਲਬ ਜਿਨ੍ਹਾਂ ਨੂੰ ਕੋਈ ਪੜ੍ਹਾਈ ਲਿਖਾਈ ਵਗੈਰਾ ਨਹੀਂ ਜ਼ਿਆਦਾ ਪਤਾ ਹੁੰਦਾ, ਉਹ ਭੈਣਾਂ ਵੀ ਘਰ ਬੈਠ ਕੇ ਵੱਧ ਤੋਂ ਵੱਧ ਪੈਸੇ ਕਮਾ ਸਕਦੀਆਂ ਨੇ। ਇਸ ਲਈ ਉਹਨਾਂ ਨੂੰ ਫਰੀ ਵੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਫਰੀ ਮਨ ਹਮੇਸ਼ਾ ਸ਼ੈਤਾਨ ਦਾ ਘਰ ਹੀ ਹੁੰਦਾ ਵਾ, ਕਿਉਂਕਿ ਆਪਾਂ ਵਿਹਲੇ ਬੈਠ ਕੇ ਕੋਈ ਨਾ ਕੋਈ ਗੱਲ ਹੀ ਸੋਚਦੇ ਰਹਿੰਦੇ ਹਾਂ, ਕੋਈ ਨਾ ਕੋਈ ਮਾੜੀ ਚੀਜ਼ ਹੀ ਸੋਚਦੇ ਰਹਿੰਦੇ ਹਾਂ, ਕਿਉਂਕਿ ਜਿਹੜਾ ਦਿਮਾਗ ਉਹ ਮਾੜੀ ਚੀਜ਼ ਵੱਲ ਜ਼ਿਆਦਾ ਖਿੱਚਿਆ ਜਾਂਦਾ। ਅਗਰ ਕੋਈ ਆਪਾਂ ਨੂੰ ਟੈਨਸ਼ਨ ਹੁੰਦੀ ਹੈ ਤਾਂ ਆਪਾਂ ਉਹ ਟੈਨਸ਼ਨ ਦੇ ਵੱਲ ਆਟੋਮੈਟਿਕਲੀ ਖਿੱਚੇ ਚਲੇ ਜਾਂਦੇ ਹਾਂ। ਘਰ ਵਿੱਚ ਬੈਠ ਕੇ ਕੋਈ ਵੀ ਕੰਮ ਤੁਸੀਂ ਕਰ ਸਕਦੇ ਜੇ। ਛੇ ਪੁਆਇੰਟ ਤੁਹਾਨੂੰ ਮੈਂ ਦੱਸੇ ਨੇ, ਅਗਰ ਤੁਸੀਂ ਸੱਤਵਾਂ ਪੁਆਇੰਟ ਜਾਣਨਾ ਵਾ ਤਾਂ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹਾਂਜੀ, ਸਭ ਤੋਂ ਪਹਿਲਾਂ ਤਾਂ ਕੁੜੀਆਂ ਸਿਲਾਈ ਕਰ ਸਕਦੀਆਂ ਨੇ। ਜਿਨ੍ਹਾਂ ਕੁੜੀਆਂ ਨੂੰ ਕੋਈ ਸਿਲਾਈ ਵਗੈਰਾ ਕਰਨੀ ਆਉਂਦੀ ਹੈ, ਠੀਕ ਹੈ ਨਾ, ਉਹ ਆਪਣਾ ਸਿਲਾਈ ਕਰਕੇ ਬਹੁਤ ਵਧੀਆ ਬਿਜ਼ਨਸ ਕੁੜੀਆਂ ਨੇ ਅੱਜ ਕੱਲ੍ਹ ਖੋਲ੍ਹਿਆ ਹੋਇਆ। ਕੁੜੀਆਂ ਕਿਸੇ ਵੀ ਕੰਮ 'ਚ ਘੱਟ ਨਹੀਂ ਗੀਆਂ। ਜਿਹੜੀਆਂ ਸਿਲਾਈ ਕਰਦੀਆਂ ਨੇ, ਉਹਨਾਂ ਦੀ ਕਮਾਈ ਵੀ ਬਹੁਤ ਜ਼ਿਆਦਾ। ਮੈਂ ਨਹੀਂ ਸਗੋਂ ਪੜ੍ਹੇ ਲਿਖਿਆ ਵਾਲਿਆਂ ਨਾਲੋਂ ਵੀ ਜ਼ਿਆਦਾ ਅੱਜ ਸਟਿਚਿੰਗ ਵਾਲਿਆਂ ਦੀ ਕਮਾਈ ਜ਼ਿਆਦਾ ਵਾ। ਉਹ ਭੈਣਾਂ ਸਟਿਚਿੰਗ ਕਰ ਸਕਦੀਆਂ। ਨੰਬਰ 2, ਕਢਾਈ ਕਰਨਾ ਆ। ਕਢਾਈ ਵੀ ਅੱਜ ਕੱਲ੍ਹ ਪੁਰਾਣੇ ਜ਼ਮਾਨਿਆਂ 'ਚ ਬਹੁਤ ਕਰਦੇ ਸੀ, ਪਰ ਕਈ ਭੈਣਾਂ ਅੱਜ ਵੀ ਹੈਗੀਆਂ ਜਿਹੜੇ ਇੰਟਰਸਟ ਰੱਖਦੀਆਂ ਕਢਾਈ ਦੇ ਵਿੱਚ। ਕਢਾਈ ਵਗੈਰਾ ਕਰਕੇ ਉਹ ਆਪਣਾ ਬਹੁਤ ਹੀ ਵਧੀਆ ਤਰੀਕੇ ਨਾਲ ਗੁਜ਼ਾਰਾ ਚਲਾ ਸਕਦੀਆਂ। ਜ਼ਿਆਦਾ ਨਹੀਂ, ਉਹ ਆਪਣਾ 5-7 ਹਜ਼ਾਰ ਰੁਪਈਆ ਤਾਂ ਘਰ ਬੈਠ ਕੇ ਕਮਾ ਹੀ ਸਕਦੀਆਂ ਵਾ। ਬੁਣਾਈ ਕਰਨਾ, ਜਿਨ੍ਹਾਂ ਨੂੰ ਕੋਈ ਹੁਣ ਜਿਵੇਂ ਦੇਖੋ ਸਰਦੀਆਂ ਦਾ ਮੌਸਮ ਆਉਣ ਦਿਆ ਵਾ, ਜਿਨ੍ਹਾਂ ਨੂੰ ਕੋਈ ਕਢਾਈ ਸਿਲਾਈਆਂ ਵਗੈਰਾ ਉਣਨੀਆਂ ਆਉਂਦੀਆਂ ਨੇ, ਕੋਈ ਕੋਟੀਆਂ ਵਗੈਰਾ, ਸ਼ਾਲ ਵਗੈਰਾ, ਦਸਤਾਨੇ, ਪੈਰਾਂ ਦੀ ਬੁਣਾਈ ਵਗੈਰਾ ਕਰਨੀ ਜਿਨ੍ਹਾਂ ਨੂੰ ਵੀ ਆਉਂਦੀ, ਉਹ ਆਪਣਾ ਵਧੀਆ ਬਿਜ਼ਨਸ ਚਲਾ ਸਕਦੀਆਂ। ਤੁਸੀਂ ਇੱਕ ਇਹਨੂੰ ਉਣ ਕੇ, ਕਿਸੇ ਚੀਜ਼ ਦੀ ਬੁਣਾਈ ਕਰਕੇ ਉਹਨੂੰ ਅੱਗੇ ਸੇਲ ਕਰ ਸਕਦੇ ਜੇ। ਉਸ ਕੀਮਤ ਆਪਣੀ ਇੱਕ ਰੱਖਿਆ ਕਰੋ, ਉਸ ਕੀਮਤ ਤੋਂ ਬਾਅਦ ਤੁਸੀਂ ਉਹਨੂੰ ਸੇਲ ਕਰਕੇ ਵਧੀਆ ਕਮਾਈ ਕਰ ਸਕਦੇ ਜੇ। ਕੱਪੜੇ ਸਿਉਣਾ, ਮੈਂ ਤੁਹਾਨੂੰ ਪਹਿਲਾਂ ਸਟਿਚਿੰਗ ਦਾ ਦੱਸ ਚੁੱਕੀ ਹਾਂ ਕਿ ਕੱਪੜੇ ਸਿਉਂ ਸਕਦੇ ਜੇ। ਅਗਰ ਤੁਸੀਂ ਕਿਸੇ ਦਾ ਕੋਈ ਕੰਮ ਨਹੀਂ ਕਰ ਸਕਦੇ ਤਾਂ ਤੁਸੀਂ ਜਿਹੜੇ ਆ ਖੁਦ ਸਟਿਚਿੰਗ ਕਰਵਾਉਂਦੇ ਜੋ, ਤੁਸੀਂ ਬਾਹਰ ਤੋਂ ਜੋ ਕਰਵਾਉਂਦੇ ਜੋ, ਉਹ ਪੈਸੇ ਤੁਸੀਂ ਆਪ ਸਟਿਚ ਕਰਕੇ ਆਪਣੇ ਕੱਪੜੇ ਆਪ ਸਿਉਂ ਕੇ ਪੈਸੇ ਬਚਾ ਸਕਦੇ ਜੇ। ਨੰਬਰ 5 ਹੈਗਾ ਜੀ ਟਿਊਸ਼ਨ ਪੜ੍ਹਾਉਣਾ। ਹਾਂਜੀ, ਜਿਹੜੀਆਂ ਕੋਈ ਭੈਣਾਂ ਪੜ੍ਹੀਆਂ ਲਿਖੀਆਂ ਨੇ, ਉਹ ਵੀ ਵੇਖੋ, ਤੁਹਾਨੂੰ ਅੱਜ ਸਰਕਾਰੀ ਨੌਕਰੀ ਤੇ ਭੈਣਾਂ ਅੱਜ ਕੱਲ੍ਹ ਬਹੁਤ ਮਿਲਣੀ ਬਹੁਤ ਔਖੀ ਹੈ, ਅਤੇ ਇਸ ਲਈ ਤੁਸੀਂ ਆਪਣਾ ਘਰੇ ਟਿਊਸ਼ਨ ਪੜ੍ਹਾਓ। ਇੱਕ ਬੱਚੇ ਤੋਂ, ਦੋ ਬੱਚੇ ਤੋਂ ਸਟਾਰਟ ਕਰੋ, ਹੌਲੀ ਹੌਲੀ ਇਸ ਕੰਮ 'ਚ ਵਾਧਾ ਕਰੋ। ਇਸ ਦੇ ਵਿੱਚ ਵੀ ਕਈ ਭੈਣਾਂ ਨੇ ਬਹੁਤ ਵਾਧਾ ਕੀਤਾ ਹੋਇਆ, ਬਹੁਤ ਕਮਾ ਰਹੀਆਂ ਨੇ ਟਿਊਸ਼ਨ ਪੜ੍ਹਾ ਕੇ ਵੀ ਬੱਚਿਆਂ, ਕਿਉਂਕਿ ਭੈਣਾਂ ਵਿਹਲੇ ਬੈਠਣ ਦੇ ਨਾਲੋਂ ਤਾਂ ਕੁਛ ਨਾ ਕੁਛ ਕੰਮ ਕਰਨਾ ਸਭ ਤੋਂ ਵਧੀਆ। ਉਸ ਤੋਂ ਬਾਅਦ 6 ਨੰਬਰ ਹੈਗਾ ਹੋਮ ਸਪਲਾਈ ਖਾਣਾ ਬਣਾਉਣਾ। ਕਈਆਂ ਦੇ ਘਰ ਦੇ ਵਿੱਚ ਟਿਫਨ ਸਪਲਾਈ ਹੁੰਦੇ ਨੇ, ਕਈ ਜਿਵੇਂ ਆਫਿਸ ਦੇ ਵਿੱਚ ਹੁੰਦੇ ਨੇ, ਜਿਨ੍ਹਾਂ ਦੇ ਘਰ ਕੋਈ ਖਾਣਾ ਬਣਾਉਣ ਵਾਲੇ, ਕੋਈ ਭੋਜਨ ਪਕਾਉਣ ਵਾਲਾ ਨਹੀਂ ਹੁੰਦੀ, ਕੋਈ ਲੇਡੀ ਨਹੀਂ ਹੁੰਦੀ, ਤਾਂ ਉਹ ਹੋਮ ਸਪਲਾਈ ਟਿਫਨ ਮੰਗਵਾਉਂਦੇ ਨੇ। ਤੁਸੀਂ ਹੋਮ ਘਰ ਤੋਂ ਖਾਣਾ ਬਣਾ ਕੇ ਉਹਨਾਂ ਨੂੰ ਸਪਲਾਈ ਦੇ ਸਕਦੇ ਜੇ। ਨੰਬਰ 7 ਹੈਗਾ ਜੀ, ਵੇਖੋ, ਅਗਰ ਤੁਸੀਂ ਇਹਨਾਂ ਸਾਰਿਆਂ ਕੰਮਾਂ ਦੇ ਵਿੱਚੋਂ ਤੁਸੀਂ ਕੁਛ ਵੀ ਨਹੀਂ ਕਰ ਸਕਦੇ, ਆਪਾਂ ਇਹਨਾਂ ਦੇ ਵਿੱਚੋਂ ਮੰਨ ਲੈਂਦੇ ਕਿ ਆਪਾਂ ਕੋਈ ਵੀ ਕੰਮ ਕਰਨ ਦੇ ਜੋਗੇ ਨਹੀਂ ਹੈ, ਆਪਣੇ ਕੋਲ ਟਾਈਮ ਨਹੀਂ ਹੈ, ਤਾਂ ਸਭ ਤੋਂ ਇੱਕ ਵਧੀਆ ਚੀਜ਼ ਹੈ, ਦੇਖੋ ਭੈਣੋ, ਤੁਸੀਂ ਆਪਣੇ ਬੱਚਿਆਂ ਦੀ ਪਰਵਰਿਸ਼ ਚੰਗੀ ਕਰੋ। ਬੱਚਿਆਂ ਨੂੰ ਇਸ ਲਾਇਕ ਬਣਾ ਦਿਓ ਕਿ ਉਹ ਤੁਹਾਨੂੰ ਕਮਾ ਕੇ ਦੇ ਸਕਣ, ਉਹ ਵਧੀਆ ਤੋਂ ਵਧੀਆ ਕਮਾ ਕੇ ਸਾਰਿਆਂ ਵਾਸਤੇ ਦੇ ਸਕਣ। ਅਗਰ ਆਪਾਂ ਕੋਈ ਕੰਮ ਨਹੀਂ ਵੀ ਕਰ ਸਕਦੇ ਤਾਂ ਆਪਣੇ ਬੱਚੇ 'ਤੇ ਪੂਰਾ ਫੋਕਸ ਰੱਖੋ, ਉਹਨੂੰ ਵਧੀਆ ਪਰਵਰਿਸ਼ ਦਿਓ, ਤਾਂ ਜੋ ਤੁਸੀਂ ਨਹੀਂ ਕਮਾਈ ਕਰ ਸਕਦੇ, ਉਹ ਕਮਾ ਕੇ ਤੁਹਾਨੂੰ ਦੇਣ।
ਇਸ ਲਈ ਭੈਣ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਵਾ। ਸੋ ਜਿਨ੍ਹਾਂ ਨੂੰ ਵੀ ਇਹ ਵੀਡੀਓ ਸਹੀ ਲੱਗੀ ਹੈ, ਪਲੀਜ਼ ਆਪਣੇ ਕਮੈਂਟ ਸੈਕਸ਼ਨ 'ਚ ਦੱਸਿਓ। ਤੇ ਉਸ ਲਈ ਪਹਿਲੀ ਵਾਰੀ ਟਰਾਈ ਕੀਤੀ ਹੈ, ਸੋ ਦੱਸਣਾ ਜ਼ਰੂਰ। ਹਾਂਜੀ, ਓਕੇ ਜੀ, thank you.